ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਉਮੀਦ ਹੈ ਤੁਹਾਡਾ ਇਹ ਮਹੀਨਾ ਸਾਰਾ ਹੀ ਵਧੀਆ ਜਾਵੇਗਾ। ਦੋਸਤੋ, ਅੱਜ ਅਸੀਂ ਗੱਲ ਕਰਦੇ ਹਾਂ ਜੀ ਕੁੰਭ ਰਾਸ਼ੀ ਵਾਲਿਆਂ ਦੇ ਦਸੰਬਰ ਦਾ ਮਹੀਨਾ ਕਿਹੋ ਜਿਹਾ ਜਾਣ ਵਾਲਾ ਹੈ। ਦੋਸਤੋ, ਦੇਖਦੇ ਹੀ ਦੇਖਦੇ ਸਾਲ ਦੋ ਹਜ਼ਾਰ ਚੌਵੀ ਖਤਮ ਹੋਣ ਦੀ ਤਾਦਾਦ ਤੇ ਆ ਗਿਆ ਹੈ ਤੇ ਲਾਸਟ ਮਹੀਨਾ, ਆਖਰੀ ਮਹੀਨਾ ਦਸੰਬਰ ਦਾ ਬਚਿਆ ਹੈ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਕੁੰਭ ਰਾਸ਼ੀ ਵਾਲਿਆਂ ਦਾ ਮਹੀਨਾ, ਸਾਲ ਦਾ ਆਖਰੀ ਮਹੀਨਾ ਦਸੰਬਰ ਕਿਸ ਤਰ੍ਹਾਂ ਦਾ ਰਹੇਗਾ, ਇਸ ਬਾਰੇ ਦੱਸਣ ਵਾਲੇ ਹਾਂ। ਸਭ ਤੋਂ ਪਹਿਲਾਂ ਤਾਂ ਜਿਸ ਤਰ੍ਹਾਂ ਕਿ ਤੁਹਾਨੂੰ ਕੁੰਭ ਰਾਸ਼ੀ ਵਾਲਿਆਂ ਨੂੰ ਪਤਾ ਹੀ ਹੈ ਕਿ ਤੁਹਾਡੀ ਰਾਸ਼ੀ ਦੇ ਸੁਆਮੀ ਸ਼ਨੀ ਹਨ ਤੇ ਸ਼ਨੀ ਮਹਾਰਾਜ ਇੱਕ ਸੌ ਉਨਤਾਲੀ ਦਿਨਾਂ ਤੋਂ ਵਕਰੀ ਚੱਲ ਰਹੇ ਸੀ, ਮਤਲਬ ਕਹਿ ਸਕਦੇ ਹੋ ਕਿ ਸੌਂ ਰਹੇ ਸੀ। ਹੁਣ ਇੱਕ ਦਸੰਬਰ ਤੋਂ ਉਹ ਮਾਰਗੀ ਹੋ ਗਏ ਹਨ, ਮਤਲਬ ਜਾਗ ਗਏ ਹਨ। ਤੇ ਜਾਗਣ ਤੋਂ ਬਾਅਦ ਤੁਹਾਨੂੰ ਇੰਨਾ ਜ਼ਰੂਰੀ ਕਹਿ ਸਕਦੇ ਹਾਂ ਕਿ ਤੁਹਾਡਾ ਗੋਲਡਨ ਪੀਰੀਅਡ ਜਿਹੜਾ ਹੈ, ਤਿੰਨ ਵਾਰੀ ਬੋਲਿਆ ਹੈ ਗੋਲਡਨ ਪੀਰੀਅਡ, ਉਹ ਸ਼ੁਰੂ ਹੋ ਗਿਆ ਹੈ। ਇਸ ਦਾ ਮਤਲਬ ਕਿ ਗੋਲਡਨ ਪੀਰੀਅਡ ਗੋਲਡਨ ਪੀਰੀਅਡ ਤੁਹਾਡਾ ਸ਼ੁਰੂ ਹੋ ਗਿਆ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਸੋਨੇ ਦੇ ਰੱਥ ਤੇ ਸਵਾਰ ਹੋਣ ਦਾ ਰਸਤਾ ਅੱਜ ਤੁਹਾਨੂੰ ਕੁੰਭ ਰਾਸ਼ੀ ਵਾਲਿਆਂ ਨੂੰ ਅੱਜ ਦੀ ਵੀਡੀਓ ਵਿੱਚ ਦੱਸਣ ਵਾਲੇ ਹਾਂ। ਪਿਛਲੇ ਦਿਨਾਂ ਦੇ ਵਿੱਚ ਜੋ ਇਹ ਸ਼ਨੀ ਵਕਰੀ ਸੀ, ਕਹਿ ਸਕਦੇ ਹੋ ਚਾਰ ਸਵਾ ਚਾਰ ਮਹੀਨਾ ਠੀਕ ਹੈ। ਕੁੰਭ ਰਾਸ਼ੀ ਵਾਲਿਆਂ ਨੇ ਇਹ ਦੋ ਬਹੁਤ ਹੀ ਵੱਡੀਆਂ ਗਲਤੀਆਂ ਕੀਤੀਆਂ ਹਨ। ਪਹਿਲੀ ਗਲਤੀ ਕਿ ਤੁਸੀਂ ਇਨਕਮ ਦੇ ਵਿੱਚ ਤੇ ਖਰਚੇ ਦੇ ਵਿੱਚ ਬਿਲਕੁਲ ਵੀ ਤਾਲਮੇਲ ਨਹੀਂ ਬਿਠਾਇਆ। ਠੀਕ ਹੈ, ਜੇ ਸਹੀ ਕਹਿ ਰਹੀ ਹਾਂ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਦੂਜਾ, ਕੁੰਭ ਰਾਸ਼ੀ ਵਾਲਿਆਂ ਨੇ ਆਪਣੀ ਸਿਹਤ ਦੇ ਉੱਤੇ ਬਿਲਕੁਲ ਵੀ ਧਿਆਨ ਨਹੀਂ ਦਿੱਤਾ, ਹੈਲਥ ਦੇ ਉੱਤੇ ਬਿਲਕੁਲ ਵੀ ਧਿਆਨ ਨਹੀਂ ਦਿੱਤਾ, ਮਤਲਬ ਆਪਣੇ ਆਪ ਨੂੰ ਐਡਜਸਟ ਕੀਤਾ ਹੈ। ਦੇਖੋ, ਓਵਰ ਐਡਜਸਟ ਕਰਨਾ ਬਿਲਕੁਲ ਠੀਕ ਨਹੀਂ ਹੈ। ਕੰਮ ਕਰੋ, ਕੰਮ ਕਰਨਾ ਠੀਕ ਹੈ। ਦੂਸਰਿਆਂ ਦੇ ਵਾਸਤੇ ਕੁੰਭ ਰਾਸ਼ੀ ਵਾਲਿਓ ਹਮੇਸ਼ਾ ਤਿਆਰ ਰਹਿੰਦੇ ਹੋ, ਆਪਣੇ ਲਈ ਆਪਣੀ ਸਿਹਤ ਦਾ ਧਿਆਨ ਬਿਲਕੁਲ ਨਹੀਂ ਰੱਖਦੇ। ਇਹ ਤੁਹਾਡੇ ਲਈ ਬਹੁਤ ਹੀ ਗਲਤ ਹੈ, ਕਿਉਂਕਿ ਸ਼ਨੀ ਮਹਾਰਾਜ ਖੁਦ ਕਹਿੰਦੇ ਹਨ, ਕਿਉਂਕਿ ਉਹ ਤਾਂ ਖੁਦ ਕਰਮ ਦੇ ਦਾਤਾ ਹਨ, ਕਿ ਨਾ ਕੰਮ ਕਰੋ। ਉਹ ਖੁਦ ਕਹਿੰਦੇ ਹਨ ਕੰਮ ਕਰੋ, ਪਰ ਕੰਮ ਦੂਜਿਆਂ ਵਾਸਤੇ ਕਰ ਕਰਕੇ ਮਰ ਜਾਓ, ਇਹ ਵੀ ਗਲਤ ਹੈ। ਇਸ ਲਈ ਤੁਹਾਨੂੰ ਆਪਣੀ ਸਿਹਤ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਜੇ ਖਰਚਿਆਂ ਦੇ ਉੱਤੇ ਕੰਟਰੋਲ ਨਹੀਂ ਕੀਤਾ ਤਾਂ ਪੈਸਾ ਤੁਹਾਡਾ ਕਰਜ਼ਾ ਤਾਂ ਪੈਸੇ ਤੁਹਾਡੇ ਕਰਜ਼ੇ ਦਾ ਰੂਪ ਲੈ ਲੈਣਗੇ, ਮਾਨ ਸਨਮਾਨ ਤੁਹਾਡਾ ਖਤਮ ਹੋ ਜਾਵੇਗਾ। ਹੁਣ ਇੱਥੇ ਕਈ ਲੋਕ ਜੋ ਕੁੰਭ ਰਾਸ਼ੀ ਵਾਲੇ ਵੀਡੀਓ ਨੂੰ ਦੇਖ ਰਹੇ ਹਨ, ਉਹਨਾਂ ਦਾ ਇਹ ਕਹਿਣਾ ਹੋਵੇਗਾ ਕਿ ਤੁਸੀਂ ਕੀ ਕਹਿ ਰਹੇ ਹੋ, ਗੋਲਡਨ ਪੀਰੀਅਡ ਸ਼ੁਰੂ ਹੋ ਰਿਹਾ ਹੈ ਤਾਂ ਤੁਸੀਂ ਇੱਥੇ ਨੈਗੇਟਿਵ ਬੋਲ ਰਹੇ ਹੋ। ਇਹ ਨੈਗੇਟਿਵ ਨਹੀਂ ਹੈ, ਤੁਹਾਨੂੰ ਬਸ ਸਮਝਾਉਣ ਦੀ ਕੋਸ਼ਿਸ਼ ਹੈ ਕਿ ਸੋਨੇ ਦੇ ਰਥ 'ਤੇ ਸਵਾਰ ਹੋਣ ਦਾ ਰਸਤਾ ਤੁਹਾਨੂੰ ਦਿਖਾ ਰਹੇ ਹਾਂ ਕਿ ਜੋ ਸ਼ਨੀ ਦੇਵ ਵਕਰੀ ਹੋਏ ਹਨ ਇੱਕ ਸੌ ਉਨਤਾਲੀ ਦਿਨਾਂ ਵਾਸਤੇ ਤੁਹਾਨੂੰ ਲੈਸਨ, ਤੁਹਾਨੂੰ ਸਬਕ ਸਿੱਖਣ ਵਾਲਾ ਹੈ।
ਕਿ ਤੁਸੀਂ ਜੋ ਗਲਤੀਆਂ ਪਹਿਲਾਂ ਕੀਤੀਆਂ ਸੀ, ਉਹ ਹੁਣ ਇਸ ਟਾਈਮ ਦੇ ਵਿੱਚ ਤੁਸੀਂ ਗਲਤੀਆਂ ਨਹੀਂ ਕਰਨੀਆਂ। ਆਪਣੀ ਸਿਹਤ ਦੇ ਉੱਤੇ ਖਾਸ ਧਿਆਨ ਦੇਣਾ ਹੈ, ਆਪਣੇ ਸਰੀਰ ਦਾ ਧਿਆਨ ਰੱਖਣਾ ਹੈ। ਕੁੰਭ ਰਾਸ਼ੀ ਵਾਲਿਆਂ ਦੇ ਜਾਤਕਾਂ ਨੂੰ ਦੱਸ ਦਈਏ ਕਿ ਯੋਗਾ ਕਰਨਾ ਸ਼ੁਰੂ ਕਰ ਦਿਓ, ਆਪਣੇ ਉੱਤੇ ਟਾਈਮ ਦੇਣਾ ਸ਼ੁਰੂ ਕਰ ਦਿਓ, ਆਪਣੀ ਰਿਸਪੌਂਸਿਬਿਲਟੀ, ਆਪਣੀਆਂ ਜ਼ਿੰਮੇਵਾਰੀਆਂ ਆਪਣੀਆਂ ਜ਼ਿੰਮੇਵਾਰੀਆਂ ਲੈਣੀਆਂ ਸ਼ੁਰੂ ਕਰ ਦਿਓ। ਆਪਣੀ ਸਿਹਤ ਵੱਲ ਧਿਆਨ ਦੇਣਾ ਹੈ, ਆਪਣੇ ਖਾਣ ਪੀਣ ਦੀ ਸਪੈਸ਼ਲੀ ਧਿਆਨ ਦੇਣਾ ਹੈ। ਦੂਸਰਾ, ਜਿੰਨੇ ਖਰਚੇ ਹਨ ਉਹਨਾਂ ਦਾ ਇਨਕਮ ਜਿੰਨਾ ਕਮਾ ਰਹੇ ਹੋ, ਖਰਚੇ ਜਿੰਨੇ ਆ ਰਹੇ ਹਨ, ਉਹਨਾਂ ਦਾ ਬੈਲੈਂਸ ਕਰਕੇ ਚੱਲੋ, ਘੱਟ ਖਰਚੋ, ਕਿਉਂਕਿ ਸਮਾਂ ਬਹੁਤ ਵਧੀਆ ਆ ਰਿਹਾ ਹੈ। ਸਮਾਂ ਬਿਲਕੁਲ ਠੀਕ ਹੈ, ਬਸ ਗਲਤੀਆਂ ਨਹੀਂ ਕਰਨੀਆਂ, ਕਿਉਂਕਿ ਜਾਂਦੇ ਜਾਂਦੇ ਸ਼ਨੀ ਠੀਕ ਹਨ। ਜਦੋਂ ਦੋ ਮਾਰਚ ਨੂੰ ਉਹ ਦੂਜੇ ਘਰ ਦੇ ਵਿੱਚ ਚਲੇ ਜਾਣਗੇ, ਠੀਕ ਹੈ, ਸਾਡੀ ਸਾਠ ਸਤੀ ਕੁੰਭ ਰਾਸ਼ੀ ਵਾਲਿਆਂ ਦਾ ਤੀਸਰਾ ਚਰਨ ਸ਼ੁਰੂ ਹੋ ਜਾਏਗਾ ਉਨੱਤੀ ਮਾਰਚ ਦੋ ਹਜ਼ਾਰ ਪੰਜੀ ਤੋਂ। ਜਾਂਦੇ ਜਾਂਦੇ ਸ਼ਨੀ ਜਿੰਨਾ ਤੁਹਾਨੂੰ ਉਹਨਾਂ ਨੇ ਘਸੀਟਿਆ, ਜਿੰਨਾ ਤੁਹਾਨੂੰ ਉਹਨਾਂ ਨੇ ਕਹਿ ਸਕਦੇ ਹੋ ਮਾਰਿਆ ਕੁੱਟਿਆ, ਤੁਹਾਨੂੰ ਸਿਖਾਇਆ, ਜਿੰਨਾ ਰੁਲਾਇਆ, ਜਾਂਦਿਆਂ ਜਾਂਦਿਆਂ ਇਹ ਸਭ ਹੁਣ ਠੀਕ ਹੋ ਜਾਵੇਗਾ। ਸ਼ਨੀ ਮਹਾਰਾਜ ਜਿੰਨਾ ਤੁਹਾਨੂੰ ਕਸ਼ਟ ਦਿੱਤੇ ਹਨ, ਦੁੱਖ ਦਿੱਤੇ ਹਨ, ਉਹ ਸਭ ਹੁਣ ਦੂਰ ਹੋਣ ਵਾਲੇ ਹਨ। ਉਸ ਤੋਂ ਸੌ ਗੁਣਾ ਹੁਣ ਤੁਹਾਨੂੰ ਲਾਭ ਆਉਣ ਵਾਲਾ ਹੈ। ਗੋਲਡਨ ਪੀਰੀਅਡ ਤੁਹਾਡਾ ਸ਼ੁਰੂ ਹੋਣ ਵਾਲਾ ਹੈ। ਸੋਨੇ ਦੇ ਰੱਥ ਤੇ ਤੁਸੀਂ ਸਵਾਰ ਹੋਣ ਵਾਲੇ ਹੋ। ਕੁੰਭ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਸ਼ਨੀ ਵਕਰੀ ਹੋ ਜਾਣਗੇ, ਕਿ ਸ਼ਨੀ ਵਕਰੀ ਸਨ, ਹੁਣ ਮਾਰਗੀ ਹੋ ਜਾਣਗੇ। ਦਸੰਬਰ ਦੇ ਮਹੀਨੇ ਵਿੱਚ ਕੁੰਭ ਰਾਸ਼ੀ ਵਾਲਿਆਂ ਦੇ ਉੱਤੇ ਕੀ ਕੀ ਪਏਗਾ ਪ੍ਰਭਾਵ, ਹੁਣ ਅਸੀਂ ਉਸ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਕੁੰਭ ਰਾਸ਼ੀ ਵਾਲਿਆਂ ਦੇ ਦਸੰਬਰ ਦੇ ਮਹੀਨੇ ਵਿੱਚ ਉਹਨਾਂ ਦੀ ਸਿਹਤ ਦੀ ਗੱਲ ਕਰਦੇ ਹਾਂ। ਦੇਖੋ ਜੀ, ਦਸੰਬਰ ਦਾ ਮਹੀਨਾ ਠੰਡ ਵੱਧ ਰਹੀ ਹੈ, ਠੀਕ ਹੈ। ਤੁਹਾਨੂੰ ਕੁੰਭ ਰਾਸ਼ੀ ਵਾਲਿਆਂ ਨੂੰ ਠੰਡ ਤੋਂ, ਵੈਦਰ ਤੋਂ ਰਿਲੇਟਡ ਤੁਹਾਨੂੰ ਕੋਈ ਨਾ ਕੋਈ ਡਿਸ ਡਿਸੀਜ਼ ਬਿਮਾਰੀ ਹੋ ਸਕਦੀ ਹੈ। ਠੰਡ ਤੋਂ ਪਰਹੇਜ਼ ਕਰਨਾ ਹੈ, ਜਿਵੇਂ ਕਿ ਫੇਫੜਿਆਂ ਦੀ ਪ੍ਰੋਬਲਮ ਤੁਹਾਨੂੰ ਰਹਿ ਸਕਦੀ ਹੈ, ਨਾਲ ਨਾਲ ਹੱਥਾਂ ਪੈਰਾਂ ਵਿੱਚ ਦਰਦ ਰਹਿ ਸਕਦਾ ਹੈ। ਠੰਡ ਕਾਰਨ ਹੱਥਾਂ ਪੈਰਾਂ ਵਿੱਚ ਦਰਦ, ਜਕੜ, ਤੁਹਾਡੀ ਸਰਦੀ ਤੁਹਾਨੂੰ ਜਕੜ ਲਏਗੀ ਜੇ ਤੁਸੀਂ ਆਪਣੇ ਖਾਣ ਪੀਣ 'ਤੇ ਧਿਆਨ ਨਹੀਂ ਦਿੱਤਾ, ਜੇ ਤੁਸੀਂ ਯੋਗਾ ਐਕਸਰਸਾਈਜ਼ ਨਹੀਂ ਕਰਦੇ। ਸ਼ਨੀ ਹੁਣ ਜਾਗ ਗਏ ਹਨ। ਇਸੇ ਤਰ੍ਹਾਂ ਤੁਹਾਨੂੰ ਕਿਹਾ ਜਾ ਇਸੇ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਹੁਣ ਉਹ ਮਾਰਗੀ ਹੋ ਗਏ ਹਨ ਤੇ ਹੁਣੇ ਹੁਣੇ ਜਾਗੇ ਹਨ। ਜਿਸ ਤਰ੍ਹਾਂ ਕਿ ਸਮਝ ਲਓ ਕਾਫੀ ਦਿਨਾਂ ਤੋਂ ਬੰਦ ਪਈ ਹੈ, ਉਹਦਾ ਇੰਜਨ ਬੰਦ ਹੋ ਜਾਂਦਾ ਹੈ, ਇਨਕਮ ਇੱਕਦਮ ਉਹਨੂੰ ਚਾਬੀ ਲਗਾ ਦਿਓ ਤੇ ਉਹ ਸਟਾਰਟ ਹੋ ਜਾਏਗੀ। ਕੋਈ ਵੀ ਚੀਜ਼ ਥੋੜ੍ਹਾ ਜਿਹਾ ਧੱਕਾ ਮਾਰਨਾ ਪੈਂਦਾ ਹੈ, ਪੁਸ਼ ਕਰਨਾ ਪੈਂਦਾ। ਇਸੇ ਤਰ੍ਹਾਂ ਹੁਣ ਸ਼ਨੀ ਦੇਵ ਜਾਗੇ ਹਨ, ਤੁਹਾਨੂੰ ਆਪਣੇ ਅੱਗੇ ਜਾ ਕੇ ਤੁਹਾਡੀ ਸਿਹਤ ਅੱਛੀ ਹੋਣ ਵਾਲੀ ਹੈ। ਤੇ ਦਸੰਬਰ ਦੇ ਮਹੀਨੇ ਵਿੱਚ ਆਪਣੇ ਉੱਤੇ, ਆਪਣੀ ਸਿਹਤ ਦੇ ਉੱਤੇ ਧਿਆਨ ਦੇਣ ਦੀ ਜ਼ਰੂਰਤ ਹੈ, ਖਾਣ ਪੀਣ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ, ਠੰਡ ਤੋਂ ਬਚਣਾ ਹੈ ਤੇ ਯੋਗਾ ਕਰਨਾ ਹੈ, ਐਕਸਰਸਾਈਜ਼ ਕਰਨੀ ਹੈ। ਕੁੰਭ ਰਾਸ਼ੀ ਵਾਲਿਓ, ਧਨ ਦੀ ਜੇਕਰ ਗੱਲ ਕਰੀਏ ਤਾਂ ਧਨ ਸਥਿਤੀ ਦੀ ਗੱਲ ਕਰੀਏ ਤਾਂ ਦਸੰਬਰ ਮਹੀਨੇ ਵਿੱਚ ਦੇਖੋ ਦੂਜੇ ਭਾਵ ਦੇ ਵਿੱਚ ਰਾਹੂ ਬੈਠੇ ਹਨ ਤੇ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਦਸੰਬਰ ਦਾ ਮਹੀਨਾ ਪੈਸਿਆਂ ਦੇ ਮਾਮਲੇ ਦੇ ਵਿੱਚ, ਧਨ ਦੇ ਮਾਮਲੇ ਦੇ ਵਿੱਚ ਮਿਲਿਆ ਜੁਲਿਆ ਰਹੇਗਾ। ਵੈਸੇ ਤਾਂ ਦੇਖਿਆ ਜਾਵੇ ਤਾਂ ਇੱਕ ਤਰੀਕ ਤੋਂ ਇੱਕ ਦਸੰਬਰ ਤੋਂ ਲੈ ਕੇ ਤੇਈ ਦਸੰਬਰ ਤੱਕ ਤੁਹਾਡੀ ਧਨ ਦੀ ਸਥਿਤੀ ਕਾਫੀ ਅੱਛੀ ਹੈ, ਠੀਕ ਹੈ, ਉਹਦੇ ਵਿੱਚ ਕੋਈ ਵੀ ਦਿੱਕਤ ਨਜ਼ਰ ਨਹੀਂ ਆ ਰਹੀ। ਤੁਹਾਡਾ ਜਿਹੜਾ ਕੋਈ ਵੀ ਰੁਕਿਆ ਹੋਇਆ ਧਨ ਹੈ, ਉਹ ਵੀ ਤੁਹਾਡਾ ਵਾਪਸ ਆ ਸਕਦਾ ਹੈ। ਸੇਲ ਤੁਹਾਡੀ ਅੱਛੀ ਹੋ ਸਕਦੀ ਹੈ। ਕੋਈ ਤੁਹਾਡਾ ਦੋਸਤ ਮਿੱਤਰ ਆਏਗਾ ਜੋ ਤੁਹਾਨੂੰ ਕੋਈ ਆਫਰ ਦੇ ਸਕਦਾ ਹੈ, ਉਸ ਦੇ ਨਾਲ ਤੁਸੀਂ ਧਨ ਕਮਾ ਸਕਦੇ ਹੋ, ਸਾਈਡ ਇਨਕਮ ਕਰ ਸਕਦੇ ਹੋ। ਇਸ ਤਰ੍ਹਾਂ ਕਹਿੰਦੇ ਹਨ ਕਿ ਜੋ ਕੰਮ ਤੁਸੀਂ ਕਰਦੇ ਹੋ, ਉਸ ਦੇ ਨਾਲ ਦੂਜਾ ਪੈਸਾ ਦੂਜੇ ਪਾਸੇ ਸਾਈਡ ਇਨਕਮ ਵੀ ਤੁਹਾਡੀ ਹੋ ਸਕਦੀ ਹੈ। ਤੁਸੀਂ ਇਸ ਮਹੀਨੇ ਧਨ ਕਮਾਉਣ ਦੇ ਵਿੱਚ ਜ਼ਿਆਦਾ ਸਫਲ ਹੋਵੋਗੇ। ਇਸ ਦੇ ਨਾਲ ਤੁਹਾਨੂੰ ਪੈਸਾ ਦਸੰਬਰ ਦੇ ਮਹੀਨੇ ਵਿੱਚ ਆਏਗਾ। ਨਾਲ ਦੀ ਨਾਲ ਸ਼ੇਅਰ ਵਿੱਚ, ਸ਼ੇਅਰ ਮਾਰਕੀਟ ਵਿੱਚ ਵੀ ਦਿਖਾਈ ਦੇ ਰਹੇ ਹੋ ਕਿ ਕੁਝ ਹਲਕਾ ਫੁਲਕਾ ਤੁਸੀਂ ਇਨਵੈਸਟਮੈਂਟ ਕਰੋਗੇ, ਹਲਕਾ ਫੁਲਕਾ ਤੁਹਾਨੂੰ ਉਹਦੇ ਵਿੱਚ ਧਨ ਲਾਭ ਹੁੰਦਾ ਨਜ਼ਰ ਆ ਰਿਹਾ ਹੈ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਟੁਕੜਿਆਂ ਦੇ ਵਿੱਚ ਤੁਹਾਨੂੰ ਧਨ ਮਿਲਦਾ ਨਜ਼ਰ ਆ ਰਿਹਾ ਹੈ, ਪਰ ਧਨ ਮਿਲੇਗਾ ਜ਼ਰੂਰ। ਤੇਈ ਦਸੰਬਰ ਤੱਕ ਤੁਹਾਡੀ ਧਨ ਦੀ ਸਥਿਤੀ ਚੰਗੀ ਹੈ, ਪਰ ਮੋਸਟ ਇੰਪੋਰਟੈਂਟ ਗੱਲ ਜੋ ਤੁਹਾਨੂੰ ਹੁਣ ਇੱਥੇ ਦੱਸਣ ਵਾਲੇ ਹਾਂ ਕਿ ਚੌਵੀ ਚੌਵੀ ਦਸੰਬਰ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਛੇ ਸੱਤ ਦਿਨਾਂ ਦੇ ਵਿੱਚ ਤੁਸੀਂ ਕਿਸੇ ਵੀ ਭੇਡ ਚਾਲ ਦੇ ਵਿੱਚ ਨਹੀਂ ਫਸਣਾ, ਕਿਉਂਕਿ ਇੱਕ ਤਾਂ ਤੁਹਾਡੀ ਕੋਈ ਵੀ ਚੀਜ਼ ਚੋਰੀ ਹੋਣ ਦੇ, ਗੁੰਮ ਹੋਣ ਦੇ ਯੋਗ ਨਜ਼ਰ ਆ ਰਹੇ ਹਨ, ਯਾਨੀ ਕਿ ਇਸ ਦਾ ਤੁਸੀਂ ਕਹਿ ਸਕਦੇ ਹੋ ਸਾਲ ਦੇ ਆਖਰੀ ਛੇ ਸੱਤ ਦਿਨ ਤੁਹਾਡੇ ਤੇ ਨੁਕਸਾਨ ਹੋ ਸਕਦਾ ਹੈ, ਤੁਹਾਨੂੰ ਭਾਰੀ ਪੈ ਸਕਦਾ ਹੈ। ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਹਾਂ, ਕਾਪੀ ਤੇ ਨੋਟ ਕਰਕੇ ਰੱਖ ਲਓ, ਚੌਵੀ ਦਸੰਬਰ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਇਹ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਹੁਣ ਅਸੀਂ ਕੁੰਭ ਰਾਸ਼ੀ ਵਾਲਿਆਂ ਨੂੰ ਦੱਸਦੇ ਹਾਂ ਕਿ ਪਰਿਵਾਰਕ ਸਥਿਤੀ ਦੀ ਗੱਲ ਕਰੀਏ ਤਾਂ ਪਰਿਵਾਰਕ ਸਥਿਤੀ ਤੁਹਾਡੀ ਦਸੰਬਰ ਦੇ ਮਹੀਨੇ ਵਿੱਚ ਚੰਗੀ ਰਹੇਗੀ, ਕਿਉਂਕਿ ਦੇਖੋ ਸੂਰਜ ਤੇ ਜੋ ਦੇਵਗੁਰੂ ਬ੍ਰਹਿਸਪਤੀ ਹਨ, ਦੋਨੋਂ ਮਿਲ ਕੇ ਹੀ ਯੋਗ ਬਣਾ ਰਹੇ ਹਨ। ਇਸੇ ਕਾਰਨ ਤੁਸੀਂ ਆਪਣੀ ਫੈਮਿਲੀ ਦੇ ਨਾਲ ਮਿਲ ਕੇ ਰਹਿਣਾ ਹੈ। ਕਿਸੇ ਧਾਰਮਿਕ ਯਾਤਰਾ ਤੇ ਜਾ ਸਕਦੇ ਹੋ ਜਾਂ ਕਿਸੇ ਫੈਫ ਜਾਂ ਕਿਸੇ ਫੈਮਿਲੀ ਫੰਕਸ਼ਨ, ਵਿਆਹ ਸ਼ਾਦੀ ਤੇ ਜਾਣ ਦਾ ਵੀ ਅਵਸਰ ਬਣ ਸਕਦਾ ਹੈ। ਇਸ ਤਰ੍ਹਾਂ ਦੇ ਯੋਗ ਬਣਦੇ ਨਜ਼ਰ ਆ ਰਹੇ ਹਨ। ਹੁਣ ਅਸੀਂ ਗੱਲ ਕਰੀਏ ਕਿ ਸੰਤਾਨ ਪਕਸ਼ ਦੀ, ਕੁੰਭ ਰਾਸ਼ੀ ਵਾਲਿਆਂ ਦੀ ਸੰਤਾਨ ਭਾਵੇਂ ਉਹ ਛੋਟੀ ਹੈ ਜਾਂ ਵੱਡੀ ਹੈ, ਤੁਹਾਨੂੰ ਹਮੇਸ਼ਾ ਦੱਸਦੀ ਹੈ ਕਿ ਵੱਡੀ ਸੰਤਾਨ ਅਠਾਰਾਂ ਸਾਲ ਤੋਂ ਉੱਪਰ ਵਾਲੀ ਮੰਨੀ ਜਾਏਗੀ, ਛੋਟੀ ਸੰਤਾਨ ਅਠਾਰਾਂ ਸਾਲ ਤੋਂ ਨੀਚੇ ਵਾਲੀ ਮੰਨੀ ਜਾਏਗੀ। ਭਾਵੇਂ ਤੁਹਾਡੀ ਛੋਟੀ ਸੰਤਾਨ ਹੈ ਜਾਂ ਵੱਡੀ ਸੰਤਾਨ ਹੈ, ਦਸੰਬਰ ਦੇ ਮਹੀਨੇ ਵਿੱਚ ਤੁਹਾਡੀ ਸੰਤਾਨ ਨੂੰ ਤਿੰਨ ਲਾਭ ਹੋ ਰਹੇ ਹਨ। ਸਭ ਤੋਂ ਪਹਿਲਾਂ ਤੁਹਾਡੀ ਸੰਤਾਨ ਦਾ ਕਿਸੇ ਕੰਪੀਟੀਸ਼ਨ ਦੇ ਵਿੱਚ ਜੁਆਇਨ ਕਰਨ ਲਈ ਜਾਂ ਕਿਸੇ ਵੀ ਪ੍ਰਤੀਯੋਗਤਾ ਦੇ ਵਿੱਚ ਹਿੱਸਾ ਲੈਣ ਦੇ ਨਾਲ ਉਹਨਾਂ ਨੂੰ ਕੋਈ ਅਵਾਰਡ, ਕੋਈ ਮੈਡਲ ਮਿਲਣ ਦੇ ਯੋਗ ਨਜ਼ਰ ਆ ਰਹੇ ਹਨ। ਦੂਜਾ, ਕੈਰੀਅਰ ਦੇ ਲਈ, ਵਿੱਦਿਆ ਦੇ ਲਈ ਠੀਕ ਹੈ। ਦਸੰਬਰ ਦਾ ਮਹੀਨਾ ਬਹੁਤ ਹੀ ਚੰਗਾ ਹੈ। ਤੁਹਾਡੀ ਸੰਤਾਨ ਆਪਣੀ ਪੜ੍ਹਾਈ ਦੇ ਲਈ, ਵਿੱਦਿਆ ਦੇ ਲਈ ਜੋ ਵੀ ਕੋਸ਼ਿਸ਼ ਕਰਨਗੇ, ਜਿੰਨੀ ਵੀ ਪੜ੍ਹਾਈ ਕਰਨਗੇ, ਉਸ ਦਾ ਤੁਹਾਨੂੰ ਸੰਤਾਨ ਨੂੰ ਬੈਸਟ ਰਿਜ਼ਲਟ ਮਿਲੇਗਾ। ਜੇ ਤੁਸੀਂ ਆਪਣੀ ਸੰਤਾਨ, ਆਪਣੇ ਬੱਚਿਆਂ ਦੀ ਕੋਈ ਟਿਊਸ਼ਨ ਲਗਾਈ ਹੈ ਤਾਂ ਟਿਊਸ਼ਨ ਤੋਂ ਤੁਹਾਨੂੰ ਆਪਣੇ ਬੱਚਿਆਂ ਦੀ ਤਾਰੀਫ ਸੁਣਨ ਨੂੰ ਮਿਲ ਸਕਦੀ ਹੈ। ਇਸ ਤੋਂ ਬਾਅਦ ਜੇ ਤੀਜੇ ਲਾਭ ਦੀ ਗੱਲ ਕਰੀਏ ਤਾਂ ਵੀਹ ਦਸੰਬਰ ਤੋਂ ਬਾਅਦ ਤੁਸੀਂ ਸੰਤਾਨ ਦੇ ਨਾਲ ਕਿਧਰੇ ਸਟੇਸ਼ਨ ਤੇ, ਕਿਧਰੇ ਵੀ ਕਿਸੇ ਵੀ ਜਗ੍ਹਾ ਤੇ ਘੁੰਮਣ ਦੇ ਲਈ ਜਾ ਸਕਦੇ ਹੋ। ਇਸ ਤਰ੍ਹਾਂ ਕਹਿ ਸਕਦੇ ਹੋ ਕਿ ਸੰਤਾਨ ਪਕਸ਼ ਨੂੰ ਲੈ ਕੇ ਦਸੰਬਰ ਦਾ ਮਹੀਨਾ ਬਹੁਤ ਹੀ ਵਧੀਆ ਜਾਣ ਵਾਲਾ ਹੈ। ਹੁਣ ਅਸੀਂ ਗੱਲ ਕਰਦੇ ਹਾਂ ਕੁੰਭ ਰਾਸ਼ੀ ਵਾਲਿਆਂ ਦੇ ਜਾਤਕਾਂ ਦੀ ਜੋ ਨੌਕਰੀ ਕਰਦੇ ਹਨ। ਭਾਵੇਂ ਤੁਸੀਂ ਸਰਕਾਰੀ ਨੌਕਰੀ ਕਰਦੇ ਹੋ ਜਾਂ ਪ੍ਰਾਈਵੇਟ ਜੌਬ ਕਰਦੇ ਹੋ, ਪ੍ਰਾਈਵੇਟ ਨੌਕਰੀ ਕਰਦੇ ਹੋ, ਤਾਂ ਇਹ ਸਾਲ ਜਾਂਦਾ ਹੋਇਆ ਆਖਰੀ ਮਹੀਨਾ ਨੌਕਰੀ ਵਾਸਤੇ ਤੁਹਾਡਾ ਮਿਲਿਆ ਜੁਲਿਆ ਹੈ। ਇੱਕ ਦਸੰਬਰ ਤੋਂ ਲੈ ਕੇ ਬਾਰਾਂ ਦਸੰਬਰ ਤੱਕ ਇਹ ਨੋਟ ਕਰ ਰੱਖ ਲਓ ਕਿ ਇੱਕ ਦਸੰਬਰ ਤੋਂ ਲੈ ਕੇ ਬਾਰਾਂ ਦਸੰਬਰ ਵਿੱਚ ਤੁਹਾਡੇ ਵਾਦ ਵਿਵਾਦ ਹੋ ਸਕਦੇ ਹਨ। ਜਿਹੜੇ ਆਫਿਸ ਵਿੱਚ ਤੁਸੀਂ ਕੰਮ ਕਰਦੇ ਹੋ, ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਕੋਲੀਗਸ ਦੇ ਨਾਲ ਤੁਹਾਡਾ ਬਹਿਸਬਾਜ਼ੀ ਹੋ ਸਕਦੀ ਹੈ। ਉਹਨਾਂ ਨਾਲ ਤੁਹਾਡੀ ਬਹਿਸਬਾਜ਼ੀ ਦੇ ਨਾਲ ਮਾਮਲੇ ਵਿਗੜ ਸਕਦੇ ਹਨ। ਤੁਹਾਡਾ ਤੁਹਾਡਾ ਦਿੱਤਾ ਗਿਆ ਕੰਮ ਤੁਹਾਨੂੰ ਪ੍ਰੋਜੈਕਟ ਕਿਸੇ ਹੋਰ ਨੂੰ ਸੌਂਪ ਦਿੱਤਾ ਜਾਵੇਗਾ, ਜਿਸ ਦੇ ਨਾਲ ਤੁਹਾਨੂੰ ਨਿਰਾਸ਼ਾ ਹੋ ਸਕਦੀ ਹੈ। ਬਾਰਾਂ ਦਸੰਬਰ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਵਾਦ ਵਿਵਾਦ ਬਹਿਸਬਾਜ਼ੀ ਵਾਲਾ ਰਹੇਗਾ। ਪਰ ਉਸ ਤੋਂ ਬਾਅਦ ਤੇਰਾਂ ਦਸੰਬਰ ਤੋਂ ਲੈ ਕੇ ਇਕੱਤੀ ਦਸੰਬਰ ਫਿਰ ਤੁਹਾਡਾ ਜਿਸ ਤਰ੍ਹਾਂ ਕਿਹਾ ਹੈ ਕਿ ਮਿਲਿਆ ਜੁਲਿਆ ਹੈ, ਤੁਹਾਡਾ ਚੰਗਾ ਸਮਾਂ ਸ਼ੁਰੂ ਹੋ ਜਾਵੇਗਾ। ਨੌਕਰੀ ਪੇਸ਼ਾ ਲੋਕਾਂ ਵਾਸਤੇ ਤੁਹਾਡੀ ਸੇਲ ਚੰਗੀ ਹੋਣੀ ਸ਼ੁਰੂ ਹੋ ਜਾਵੇਗੀ। ਤੁਹਾਡੀ ਜਿਹੜੀ ਰੁਕੀ ਹੋਈ ਸੇਲ ਹੈ ਉਹ ਅੱਛੀ ਹੋਣੀ ਸ਼ੁਰੂ ਹੋ ਜਾਏਗੀ। ਨਾਲ ਦੀ ਨਾਲ ਜਿਹੜੀ ਜੋ ਵੀ ਆਫਿਸ ਦੇ ਵਿੱਚ ਲੋਕ ਬਹਿਸਬਾਜ਼ੀ ਕਰਦੇ ਸਨ, ਉਹਨਾਂ ਦੇ ਨਾਲ ਵੀ ਵਿਹਾਰ ਚੰਗਾ ਹੋ ਜਾਵੇਗਾ। ਬਾਰਾਂ ਦਸੰਬਰ ਤੋਂ ਇਕੱਤੀ ਦਸੰਬਰ ਬਣ ਸਕਦਾ ਹੈ, ਯਾਨੀ ਕਿ ਕਹਿ ਸਕਦੇ ਹੋ ਕਿ ਸਟਰਗਲ ਥੋੜ੍ਹੀ ਜਿਹੀ ਤੁਹਾਨੂੰ ਜ਼ਿਆਦਾ ਮਿਹਨਤ ਕਰਨੀ ਪਵੇਗੀ। ਮੌਜ ਮਸਤੀ ਵਾਲਾ ਵੀ ਮਹੀਨਾ ਇਹ ਤੁਹਾਡੇ ਲਈ ਰਹੇਗਾ। ਹੁਣ ਗੱਲ ਕਰਦੇ ਹਾਂ ਕੁੰਭ ਰਾਸ਼ੀ ਵਾਲਿਆਂ ਦੇ ਮੈਰਿਡ ਲਾਈਫ ਬਾਰੇ, ਲਵ ਰਿਲੇਸ਼ਨ ਦੀ ਗੱਲ ਕਰਦੇ ਹਾਂ। ਭਾਵੇਂ ਤੁਸੀਂ ਹਸਬੈਂਡ ਵਾਈਫ ਹੋ ਜਾਂ ਬੁਆਏਫਰੈਂਡ ਗਰਲਫਰੈਂਡ ਹੋ, ਤਾਂ ਪਾਰਟਨਰਸ਼ਿਪ ਦੇ ਵਿੱਚ ਦਸੰਬਰ ਦਾ ਮਹੀਨਾ ਵਧੀਆ ਜਾਵੇਗਾ। ਉਸ ਦੇ ਕਾਰਨ ਤਿੰਨ ਐਸੀਆਂ ਚੀਜ਼ਾਂ ਹਨ ਜੋ ਤੁਹਾਡੇ ਪਾਰਟਨਰ ਦੇ ਨਾਲ ਦਸੰਬਰ ਦੇ ਮਹੀਨੇ ਵਿੱਚ ਹੋ ਕੇ ਹੀ ਰਹਿਣਗੀਆਂ। ਸਭ ਤੋਂ ਪਹਿਲਾਂ ਤੁਹਾਡੇ ਸੇਲ ਚੰਗੀ ਹੋਵੇਗੀ, ਮਤਲਬ ਕਿ ਉਹਨਾਂ ਦਾ ਜੋ ਵੀ ਕਾਰੋਬਾਰ ਹੈ ਉਹ ਵਧੀਆ ਜਾਵੇਗਾ। ਜੋ ਤੁਹਾਡਾ ਪਾਰਟਨਰ ਕੰਮ ਕਰਦਾ ਹੈ ਉਸ ਦੇ ਵਿੱਚ ਉਸ ਨੂੰ ਲਾਭ ਹੁੰਦਾ ਦਿਖਾਈ ਦੇਵੇਗਾ। ਦਸੰਬਰ ਦੇ ਮਹੀਨੇ ਵਿੱਚ ਉਹਨਾਂ ਨੂੰ ਮਿਲਿਆ ਜੁਲਿਆ ਫਲ ਮਿਲੇਗਾ, ਇਸ ਦੇ ਨਾਲ ਯੋਗ ਬਣ ਰਹੇ ਹਨ। ਦੂਸਰੇ ਨੰਬਰ ਤੇ ਤੁਹਾਡੇ ਪਾਰਟਨਰ ਨੇ ਆਫਿਸ ਦੇ ਵਿੱਚ ਕੁਝ ਐਸੀ ਡਿਮਾਂਡ ਰੱਖੀ ਹੈ ਜੋ ਕਾਫੀ ਸਮੇਂ ਤੋਂ ਪੂਰੀ ਨਹੀਂ ਹੋ ਰਹੀ ਸੀ, ਉਹ ਦਸੰਬਰ ਦੇ ਮਹੀਨੇ ਦੇ ਵਿੱਚ ਹੁਣ ਪੂਰੀ ਹੋ ਜਾਵੇਗੀ। ਤੀਜਾ, ਤੁਸੀਂ ਆਪਣੇ ਪਾਰਟਨਰ ਦੇ ਨਾਲ ਦਸੰਬਰ ਦੇ ਮਹੀਨੇ ਵਿੱਚ ਕਿਤੇ ਘੁੰਮਣ ਫਿਰਨ ਦੇ ਲਈ ਜਾ ਸਕਦੇ ਹੋ, ਮੌਜ ਮਸਤੀ ਕਰ ਸਕਦੇ ਹੋ।
ਦਿਸੰਬਰ ਦੇ ਮਹੀਨੇ ਵਿੱਚ ਲਵ ਰਿਲੇਸ਼ਨਸ਼ਿਪ ਤੁਹਾਡਾ ਬਹੁਤ ਵਧੀਆ ਜਾਵੇਗਾ। ਹੁਣ ਗੱਲ ਕਰਦੇ ਹਾਂ ਕੁੰਭ ਰਾਸ਼ੀ ਵਾਲਿਆਂ ਦੇ ਲਈ ਜਾਤਕਾਂ ਦੀ ਵਪਾਰੀ ਵਰਗ ਦੀ। ਦਸੰਬਰ ਦਾ ਮਹੀਨਾ ਵਪਾਰੀਆਂ ਵਾਸਤੇ ਬਹੁਤ ਵਧੀਆ ਜਾਵੇਗਾ। ਤਿੰਨ ਲਾਭ ਦਿਖਾਈ ਦੇ ਰਹੇ ਹਨ, ਪਰ ਇੱਕ ਖਰਚਾ ਵੀ ਨਜ਼ਰ ਆ ਰਿਹਾ ਹੈ। ਪਹਿਲਾਂ ਤਾਂ ਇਹ ਕੰਮ ਹੈ ਕਿ ਸਰਕਾਰੀ ਕੰਮ ਜੋ ਤੁਹਾਡਾ ਰੁਕਿਆ ਪਿਆ ਸੀ ਉਹ ਕਾਫੀ ਸਮੇਂ ਤੋਂ, ਉਹ ਹੁਣ ਪੂਰਾ ਹੋ ਜਾਵੇਗਾ। ਦੂਸਰਾ, ਕੋਈ ਸਰਕਾਰੀ ਕੰਮ ਤੁਹਾਨੂੰ ਮਿਲ ਵੀ ਸਕਦਾ ਹੈ। ਨਾਲ ਦੇ ਨਾਲ ਕਿਸੇ ਕੰਪਨੀ ਤੋਂ ਤੁਹਾਨੂੰ ਕੋਈ ਡੀਲ ਕੋਈ ਵਪਾਰੀਆਂ ਨੂੰ ਮਿਲ ਸਕਦੀ ਹੈ। ਕੁੱਲ ਮਿਲਾ ਕੇ ਦਸੰਬਰ ਦਾ ਮਹੀਨਾ ਵਪਾਰੀਆਂ ਦੇ ਬਿਜ਼ਨਸ ਵਾਸਤੇ ਵਧੀਆ ਹੈ, ਪਰ ਨਾਲ ਹੀ ਚੰਦਰਮਾ ਬੁੱਧ ਦੇ ਨਾਲ ਬੈਠੇ ਹਨ। ਚੰਦਰਮਾ ਤੇ ਬੁੱਧ ਦੀ ਦੁਸ਼ਮਣੀ ਹੈ, ਉਹਨਾਂ ਦੀ ਆਪਸ 'ਚ ਨਹੀਂ ਬਣਦੀ। ਇਸ ਕਰਕੇ ਦਸੰਬਰ ਦੇ ਮਹੀਨੇ ਵਿੱਚ ਤੁਹਾਨੂੰ ਸਰਕਾਰੀ ਕੰਮ ਕਰਦੇ ਹੋਇਆਂ ਕੁਝ ਖਾਸ ਮਿਹਨਤ ਵੀ ਮਿਹਨਤ ਵੀ ਖੂਬ ਕਰਨੀ ਪਵੇਗੀ। ਦਸੰਬਰ ਦਾ ਮਹੀਨਾ ਵਪਾਰੀ ਵਰਗ ਵਾਸਤੇ ਬਹੁਤ ਵਧੀਆ ਜਾਵੇਗਾ। ਹੁਣ ਅਖੀਰ ਵਿੱਚ ਦੱਸਣਾ ਚਾਹਾਂਗੇ ਕਿ ਜਿਹੜੇ ਵੀ ਕੁੰਭ ਰਾਸ਼ੀ ਵਾਲੇ ਹਨ, ਜਨਰਲ ਦੱਸ ਰਹੇ ਹਾਂ, ਠੀਕ ਹੈ। ਕੁੰਭ ਰਾਸ਼ੀ ਵਾਲੇ ਜਾਤਕ ਮਕਾਨ ਲੈਣਾ ਚਾਹੁੰਦੇ ਹਨ, ਫਲੈਟ ਖਰੀਦਣਾ ਚਾਹੁੰਦੇ ਹਨ, ਕਾਰ ਲੈਣਾ ਚਾਹੁੰਦੇ ਹਨ, ਉਹਨਾਂ ਦੀ ਇਹ ਇੱਛਾ ਦਸੰਬਰ ਵਿੱਚ ਪੂਰੀ ਹੋ ਜਾਵੇਗੀ। ਜੇਕਰ ਵਿਦੇਸ਼ ਜਾਣ ਦੇ ਲਈ ਵੀਜ਼ਾ ਅਪਲਾਈ ਕੀਤਾ ਹੈ ਤਾਂ ਇਹ ਤੁਹਾਡਾ ਸੁਪਨਾ ਵੀ ਪੂਰਾ ਹੋ ਸਕਦਾ ਹੈ। ਤੁਸੀਂ ਮੈਡੀਕਲ ਫੀਲਡ ਵਿੱਚ ਜੋ ਵੀ ਲੋਰ ਹੋ, ਤੁਸੀਂ ਕੋਈ ਵੀ ਤੁਹਾਡਾ ਕੰਮ ਜੋ ਅੜਿਆ ਸੀ ਉਹ ਹੁਣ ਪੂਰਾ ਹੋ ਸਕਦਾ ਹੈ। ਇਹ ਗੋਲਡਨ ਪੀਰੀਅਡ ਹੈ, ਇਸ ਸਮੇਂ ਦਾ ਪੂਰਾ ਫਾਇਦਾ ਉਠਾਓ, ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਇਹ ਸੀ ਸਾਡੀ ਅੱਜ ਦੀ ਵੀਡੀਓ ਕੁੰਭ ਰਾਸ਼ੀ ਵਾਲਿਆਂ ਦੇ ਲਈ ਜਾਣਕਾਰੀ। ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।